ਕੀ ਇਨਸਾਨੀਅਤ ਕਿਸੇ ਕੰਡਿਆਲੀ ਤਾਰ, ਕਿਸੇ ਸਰਹੱਦ ਜਾਂ ਫਿਰ ਕਿਸੇ ਦੇਸ਼ ਦੀ ਮੁਹਤਾਜ ਹੁੰਦੀ ਹੈ? ਇਹ ਕਹਾਣੀ ਏਦਾਂ ਹੀ ਇੱਕ ਪਾਕਿਸਤਾਨੀ 16 ਸਾਲ ਦੀ ਕੁੜੀ ਦੀ ਹੈ, ਜਿਹੜੀ ਆਪਣੀ ਬੱਕਰੀਆਂ ਦੇ ਪਿੱਛੇ-ਪਿੱਛੇ ਭੁਲੇਖੇ 'ਚ ਸਰਹੱਦ ਨੂੰ ਪਾਰ ਕਰ ਗਈ, ਜਿਸ ਨੂੰ ਦੁਨੀਆ ਪਾਕਿਸਤਾਨ ਤੇ ਭਾਰਤ ਦਾ ਬਾਰਡਰ ਕਹਿੰਦੀ ਹੈ। ਤੇ ਕਹਾਣੀ ਉਹਨਾਂ ਭਾਰਤ ਦੇ ਫੌਜੀਆਂ ਦੀ ਹੈ, ਜਿਨ੍ਹਾਂ ਦੀ ਵਰਦੀ ਦਾ ਰੰਗ ਤੇ ਜਿਨ੍ਹਾਂ ਦਾ ਧਰਮ ਸਿਰਫ ਤੇ ਸਿਰਫ ਭਾਰਤ ਦੀ ਰੱਖਿਆ ਕਰਨਾ ਹੈ। ਜਦੋਂ ਉਹਨਾਂ ਫੌਜੀਆਂ ਨੇ ਪਾਕਿਸਤਾਨੀ ਦੇਸ਼ ਦੀ ਇੱਕ ਭੁੱਖੀ ਪਿਆਸੀ ਡਰੀ ਹੋਈ ਕੁੜੀ ਨੂੰ ਆਪਣੀ ਜ਼ਮੀਨ ਤੇ ਦੇਖਿਆ, ਉਹਨਾਂ ਨੇ ਆਪਣੀਆਂ ਬੰਦੂਕਾਂ ਨਹੀਂ ਬਲਕਿ ਆਪਣੇ ਦਿਲ ਦੇ ਦਰਵਾਜ਼ੇ ਖੋਲ੍ਹ ਦਿੱਤੇ। ਉਹਨਾਂ ਨੇ ਜੋ ਕੀਤਾ, ਉਹ ਕਿਸੇ ਵੀ ਕਾਨੂੰਨ ਤੇ ਨਾ ਹੀ ਕਿਸੇ ਪ੍ਰੋਟੋਕੋਲ ਦੀ ਕਿਤਾਬ ਦੇ ਵਿੱਚ ਲਿਖਿਆ ਹੋਇਆ ਸੀ। ਉਹਨਾਂ ਨੇ ਇਨਸਾਨੀਅਤ ਦਾ ਉਹ ਪਾਠ ਪੜ੍ਹਾਇਆ, ਜਿਸ ਨੂੰ ਦੇਖ ਕੇ ਨਾ ਸਿਰਫ ਉਸ ਬੱਚੀ ਦੇ ਘਰ ਵਾਲੇ ਬਲਕਿ ਸਰਹੱਦ ਤੋਂ ਪਾਰ ਖੜ੍ਹੇ ਦੁਸ਼ਮਣ ਦੇਸ਼ ਦੇ ਫੌਜੀ ਵੀ ਉਹਨਾਂ ਨੂੰ ਸਲੂਟ ਮਾਰਨ ਤੇ ਮਜਬੂਰ ਹੋ ਗਏ। ਪੱਕਾ ਬਾਰਡਰ ਜ਼ਮੀਨ ਤੇ ਖਿੱਚੀ ਗਈ ਇੱਕ ਅਜਿਹੀ ਲਕੀਰ, ਜਿਹੜੀ ਸਿਰਫ ਦੋ ਦੇਸ਼ਾਂ ਨੂੰ ਹੀ ਨਹੀਂ ਬਲਕਿ ਲੱਖਾਂ ਜ਼ਿੰਦਗੀਆਂ, ਹਜ਼ਾਰਾਂ ਸੁਪਨੇ, ਸਦੀਆਂ ਦੇ ਸਾਂਝੇ ਇਤਿਹਾਸ ਨੂੰ ਵੰਡਦੀ ਹੈ। ਇਸ ਲਕੀਰ ਦੇ ਦੋਵੇਂ ਪਾਸੇ ਪਹਾੜ ਉਹੀ ਨੇ, ਹਵਾ ਉਹੀ ਹੈ, ਆਸਮਾਨ ਦਾ ਰੰਗ ਵੀ ਉਹੀ ਹੈ ਤੇ ਸ਼ਾਇਦ ਲੋਕਾਂ ਦੇ ਦਿਲਾਂ ਦੇ ਵਿੱਚ ਵਸਣ ਵਾਲੇ ਦਰਦ ਤੇ ਪਿਆਰ ਵੀ ਉਹੀ ਹੈ। ਫਰਕ ਹੈ ਸਿਰਫ ਝੰਡਿਆਂ ਦੇ ਰੰਗਾਂ ਦਾ ਤੇ ਬੰਦੂਕਾਂ ਦੀ ਨਾੜੀਆਂ ਦਾ, ਦਿਸ਼ਾ ਦਾ। ਬਾਰਡਰ ਦੇ ਉਸ ਪਾਰ ਪਾਕਿਸਤਾਨ ਕਸ਼ਮੀਰ ਦੇ ਗੁੰਮਨਾਮ ਜਿਹੇ ਪਿੰਡ ਚਕੋਟੀ 'ਚ ਕਲਮਾ ਦਾ ਪਰਿਵਾਰ ਰਹਿੰਦਾ ਸੀ। ਕਲਮਾ 16 ਸਾਲ ਦੀ ਇੱਕ ਅਜਿਹੀ ਕੁੜੀ, ਜਿਸ ਦੀ ਦੁਨੀਆ ਇੰਨੀ ਉੱਚੀ-ਉੱਚੀ ਹਰਿਆਲੀ ਨਾਲ ਭਰੇ ਪਹਾੜਾਂ, ਝਰਨਿਆਂ ਦਾ ਪਾਣੀ ਤੇ ਆਪਣੀ ਬੱਕਰੀਆਂ ਦੀ ਘੰਟੀ ਦੀ ਆਵਾਜ਼ਾਂ ਤੱਕ ਹੀ ਸੀਮਤ ਸੀ। ਉਸ ਦੀਆਂ ਅੱਖਾਂ ਪਹਾੜ ਦੀ ਝੀਲ ਦੀ ਤਰ੍ਹਾਂ ਡੂੰਘੀ ਤੇ ਸਾਫ਼ ਸੀ ਤੇ ਉਸ ਦੀ ਹੱਸੀ ਸਵੇਰ ਦੀ ਸੂਰਜ ਦੀ ਪਹਿਲੀ ਕਿਰਨ ਦੀ ਤਰ੍ਹਾਂ ਪਾਕ ਤੇ ਮਾਸੂਮ। ਕਲਮਾ ਦਾ ਪਰਿਵਾਰ ਬਹੁਤ ਗਰੀਬ ਸੀ। ਉਸ ਦਾ ਪਿਤਾ ਅਬਦੁਲ ਰਹਿਮਤ ਇੱਕ ਛੋਟਾ ਮਾਮੂਲੀ ਜਿਹਾ ਕਿਸਾਨ ਸੀ, ਜਿਨ੍ਹਾਂ ਦੀ ਥੋੜ੍ਹੀ ਜਿਹੀ ਜ਼ਮੀਨ ਤੇ ਲਾਈ ਹੋਈ ਮੱਕੀ ਨਾਲ ਪੂਰੇ ਸਾਲ ਦਾ ਮਸਾਂ ਹੀ ਗੁਜ਼ਾਰਾ ਹੁੰਦਾ ਸੀ। ਉਸ ਦੀ ਅੰਮੀ ਨਫੀਸਾ ਘਰ ਦਾ ਕੰਮ ਕਰਦੀ ਤੇ ਸ਼ੋਲਾਂ ਤੇ ਕਢਾਈ ਕਰਕੇ ਕੁਝ ਪੈਸੇ ਕਮਾ ਲੈਂਦੀ ਸੀ। ਕਲਮਾ ਦਾ ਇੱਕ ਛੋਟਾ ਭਰਾ ਵੀ ਸੀ, 8 ਸਾਲਾਂ ਦਾ ਜੁਨੈਦ। ਇਸ ਛੋਟੀ ਜਿਹੀ ਦੁਨੀਆ ਦੇ ਵਿੱਚ ਗਰੀਬੀ ਤਾਂ ਸੀ, ਪਰ ਪਿਆਰ ਤੇ ਆਪਣੇਪਣ ਦੀ ਕੋਈ ਵੀ ਕਮੀ ਨਹੀਂ ਸੀ। ਕਲਮਾ ਸਕੂਲ ਨਹੀਂ ਜਾਂਦੀ ਸੀ। ਪਿੰਡ ਦੇ ਵਿੱਚ ਕੁੜੀਆਂ ਲਈ ਸਕੂਲ ਹੈ ਹੀ ਨਹੀਂ ਸੀ। ਉਸ ਦਾ ਸਾਰਾ ਦਿਨ ਘਰ ਦੇ ਕੰਮਾਂ 'ਚ ਤੇ ਆਪਣੀ ਬੱਕਰੀਆਂ ਦੀ ਦੇਖਭਾਲ ਦੇ ਵਿੱਚ ਲੰਘ ਜਾਂਦਾ ਸੀ। ਉਸ ਦੇ ਕੋਲ ਕਰੀਬ 10 ਤੋਂ 15 ਬੱਕਰੀਆਂ ਸੀ, ਜੋ ਉਸ ਦੇ ਪਰਿਵਾਰ ਦੀ ਆਮਦਨ ਦਾ ਇੱਕ ਛੋਟਾ ਪਰ ਜ਼ਰੂਰੀ ਹਿੱਸਾ ਸੀ। ਪਰ ਕਲਮਾ ਦੇ ਲਈ ਉਹ ਸਿਰਫ ਜਾਨਵਰ ਨਹੀਂ ਸੀ, ਬਲਕਿ ਉਸ ਦੀ ਦੋਸਤ, ਉਸ ਦੀਆਂ ਸਹੇਲੀਆਂ ਸੀ। ਖਾਸ ਕਰ ਇੱਕ ਛੋਟੀ ਚਿੱਟੇ ਰੰਗ ਦੀ ਬੱਕਰੀ, ਜਿਸ ਨੂੰ ਉਹ ਨੂਰੀ ਕਹਿ ਕੇ ਬੁਲਾਉਂਦੀ ਸੀ। ਉਹ ਤਾਂ ਕਲਮਾ ਦੀ ਜਾਨ ਸੀ। ਨੂਰੀ ਸਭ ਤੋਂ ਸ਼ਰਾਰਤੀ ਤੇ ਸਭ ਤੋਂ ਤੇਜ਼ ਸੀ। ਉਹ ਅਕਸਰ ਬੱਕਰੀਆਂ ਤੋਂ ਅਲੱਗ ਹੋ ਕੇ ਕਿਤੇ ਦੂਰ ਚਲੀ ਜਾਂਦੀ ਤੇ ਕਲਮਾ ਨੂੰ ਉਸ ਨੂੰ ਲੱਭਣ ਦੇ ਲਈ 2-3 ਘੰਟੇ ਲੱਗ ਜਾਂਦੇ।
ਕਲਮਾ ਰੋਜ਼ ਸਵੇਰੇ ਆਪਣੀ ਬੱਕਰੀਆਂ ਨੂੰ ਲੈ ਕੇ ਨੇੜੇ ਪਹਾੜਾਂ ਤੇ ਘਾਹ ਚਰਾਣ ਦੇ ਲਈ ਨਿਕਲ ਜਾਂਦੀ। ਇਹ ਉਹ ਇਲਾਕਾ ਸੀ ਜਿਹੜਾ ਪਿੰਡ ਤੋਂ ਬਹੁਤ ਦੂਰ ਤੇ ਬਾਰਡਰ ਦੇ ਬਹੁਤ ਨੇੜੇ ਸੀ। ਉਸ ਦੇ ਅੱਬੂ ਨੇ ਕਈ ਵਾਰ ਕਿਹਾ ਵੀ ਸੀ ਕਿ ਕਦੇ ਵੀ ਉਸ ਕਾਲੀ ਪਹਾੜੀ ਤੋਂ ਅੱਗੇ ਨਾ ਜਾਵੀਂ, ਉਹ ਸਰਹੱਦ ਹੈ, ਉੱਥੇ ਫੌਜੀ ਹੁੰਦੇ ਨੇ, ਖ਼ਤਰਾ ਹੁੰਦਾ ਹੈ। ਕਲਮਾ ਹਮੇਸ਼ਾ ਹੀ ਆਪਣੇ ਅੱਬੂ ਦੀ ਗੱਲ ਨੂੰ ਗੰਢ ਬੰਨ੍ਹ ਕੇ ਰੱਖਦੀ ਸੀ। ਉਹ ਜਾਣਦੀ ਸੀ ਕਿ ਸਰਹੱਦ ਦਾ ਮਤਲਬ ਕੀ ਹੁੰਦਾ ਹੈ। ਉਸ ਨੇ ਅਕਸਰ ਰਾਤ ਨੂੰ ਦੂਰ ਤੋਂ ਆਉਣ ਵਾਲੀਆਂ ਗੋਲੀ ਦੀਆਂ ਆਵਾਜ਼ਾਂ ਸੁਣੀਆਂ ਸੀ। ਉਸ ਨੇ ਪਿੰਡ ਦੇ ਲੋਕਾਂ ਨੂੰ ਹਿੰਦੁਸਤਾਨ ਦੇ ਬਾਰੇ ਨਫ਼ਰਤ ਭਰੀਆਂ ਗੱਲਾਂ ਕਰਦੇ ਹੋਏ ਸੁਣਿਆ ਸੀ। ਉਸ ਦੇ ਭੋਲੇ ਮਨ ਦੇ ਅੰਦਰ ਸਰਹੱਦ ਦੇ ਉਸ ਪਾਰ ਦੇ ਲਈ ਇੱਕ ਅਜਿਹਾ ਡਰ ਤੇ ਇੱਕ ਧੁੰਦਲੀ ਜਿਹੀ ਨਫ਼ਰਤ ਦੀ ਤਸਵੀਰ ਬਣੀ ਹੋਈ ਸੀ। ਇਹ ਸਤੰਬਰ ਦੇ ਆਖਰੀ ਦਿਨਾਂ ਦੀ ਗੱਲ ਸੀ। ਮੌਸਮ ਠੰਡਾ ਜਿਹਾ ਹੋ ਗਿਆ ਸੀ ਤੇ ਪਹਾੜਾਂ ਤੇ ਅਕਸਰ ਧੁੱਪ ਤੋਂ ਬਾਅਦ ਧੁੰਦ ਹੋ ਜਾਂਦੀ ਸੀ। ਉਸ ਦਿਨ ਵੀ ਕਲਮਾ ਆਪਣੀ ਬੱਕਰੀਆਂ ਨੂੰ ਚਾਰਨ ਦੇ ਲਈ ਕਾਲੀ ਪਹਾੜੀ ਵਾਲੇ ਮੈਦਾਨ ਦੇ ਵਿੱਚ ਪਹੁੰਚ ਗਈ। ਬੱਕਰੀਆਂ ਆਰਾਮ ਦੇ ਨਾਲ ਘਾਹ ਖਾ ਰਹੀਆਂ ਸੀ ਤੇ ਕਲਮਾ ਇੱਕ ਵੱਡੇ ਪੱਥਰ ਤੇ ਬੈਠੀ ਨੂਰੀ ਦੇ ਗਲ ਦੇ ਵਿੱਚ ਪਾਈ ਹੋਈ ਘੰਟੀ ਦੀ ਆਵਾਜ਼ ਸੁਣ ਰਹੀ ਸੀ। ਉਦੋਂ ਹੀ ਪਤਾ ਨਹੀਂ ਕਿੱਥੋਂ ਨੂਰੀ ਘਾਹ ਖਾਂਦੀ-ਖਾਂਦੀ ਬੱਕਰੀਆਂ ਤੋਂ ਅਲੱਗ ਹੋ ਕੇ ਕਾਲੀ ਪਹਾੜੀ ਦੇ ਵੱਲ ਭੱਜਣ ਲੱਗੀ। ਕਲਮਾ ਨੇ ਉਸ ਨੂੰ ਆਵਾਜ਼ਾਂ ਮਾਰੀਆਂ, "ਨੂਰੀ, ਰੁਕ ਜਾ, ਕਿੱਥੇ ਜਾ ਰਹੀ ਹੈਂ?" ਜਿਵੇਂ ਹੀ ਨੂਰੀ ਅੱਜ ਕਿਸੇ ਦੀ ਸੁਣਨ ਦੇ ਮੂਡ ਦੇ ਵਿੱਚ ਨਹੀਂ ਸੀ। ਉਹ ਪਹਾੜੀ ਦੇ ਢਲਾਣ ਤੇ ਚੜ੍ਹਨ ਲੱਗੀ। ਕਲਮਾ ਘਬਰਾ ਗਈ, ਜੇ ਨੂਰੀ ਖੋ ਗਈ ਤਾਂ ਅੱਬੂ ਬਹੁਤ ਨਾਰਾਜ਼ ਹੋਣਗੇ। ਉਹ ਆਪਣੇ ਡੰਡਾ ਚੁੱਕ ਕੇ ਨੂਰੀ ਦੇ ਪਿੱਛੇ-ਪਿੱਛੇ ਭੱਜਣ ਲੱਗੀ। ਉਹ ਜਿੰਨੀ ਤੇਜ਼ ਭੱਜਦੀ, ਨੂਰੀ ਓਨੀ ਹੀ ਤੇਜ਼ ਉੱਤੇ ਚੜ੍ਹੀ ਜਾਂਦੀ। ਭੱਜਦੇ-ਭੱਜਦੇ ਕਲਮਾ ਨੂੰ ਪਤਾ ਹੀ ਨਹੀਂ ਲੱਗਿਆ ਕਿ ਉਹ ਕਦੋਂ ਉਸ ਕਾਲੀ ਪਹਾੜੀ ਨੂੰ ਪਾਰ ਕਰ ਗਈ, ਜਿਸ ਤੋਂ ਅੱਗੇ ਜਾਣ ਦੇ ਲਈ ਉਸ ਦੇ ਅੱਬੂ ਨੇ ਮਨ੍ਹਾ ਕੀਤਾ ਸੀ। ਉਦੋਂ ਹੀ ਅਚਾਨਕ ਮੌਸਮ ਬਦਲ ਗਿਆ। ਉਦੋਂ ਹੀ ਧੁੰਦ ਨੇ ਪਹਾੜਾਂ ਨੂੰ ਪੂਰੀ ਤਰ੍ਹਾਂ ਲੁਕੋ ਲਿਆ। ਕੁਝ ਹੀ ਪਲਾਂ ਦੇ ਵਿੱਚ ਮੌਸਮ ਇੱਦਾਂ ਹੋ ਗਿਆ ਕਿ ਹੱਥ ਨੂੰ ਹੱਥ ਨਹੀਂ ਦਿਸ ਰਿਹਾ ਸੀ। ਕਲਮਾ ਜਿੱਥੇ ਸੀ ਉੱਥੇ ਹੀ ਰੁਕ ਗਈ। ਉਸ ਦਾ ਦਿਲ ਜ਼ੋਰ-ਜ਼ੋਰ ਦੇ ਨਾਲ ਧੜਕਣ ਲੱਗਿਆ। ਉਸ ਨੇ ਨੂਰੀ ਨੂੰ ਆਵਾਜ਼ ਮਾਰੀ, ਪਰ ਉਸ ਦੀ ਆਵਾਜ਼ ਧੁੰਦ ਵਿੱਚ ਹੀ ਕਿਤੇ ਰਹਿ ਗਈ। ਉਸ ਨੂੰ ਆਪਣੀਆਂ ਬਾਕੀ ਬੱਕਰੀਆਂ ਦੀ ਵੀ ਆਵਾਜ਼ ਨਹੀਂ ਆ ਰਹੀ ਸੀ। ਉਹ ਪੂਰੀ ਤਰ੍ਹਾਂ ਦੇ ਨਾਲ ਇਕੱਲੀ ਸੀ। ਇੱਕ ਅਣਜਾਣ ਜਗ੍ਹਾ ਤੇ ਕੋਹਰੇ ਦੇ ਵਿੱਚ ਲਿਪਟੀ ਹੋਈ ਉਹ ਬਹੁਤ ਡਰ ਗਈ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਆਉਣ ਲੱਗੇ। ਉਸ ਨੇ ਅੰਦਾਜ਼ੇ ਨਾਲ ਵਾਪਸ ਉਵੇਂ ਹੀ ਚੱਲਣਾ ਸ਼ੁਰੂ ਕੀਤਾ ਜਿੱਧਰੋਂ ਉਹ ਆਈ ਸੀ। ਉਹ 2-3 ਘੰਟੇ ਚੱਲਦੀ ਰਹੀ। ਧੁੰਦ ਥੋੜ੍ਹੀ ਘਟੀ ਤਾਂ ਉਸ ਨੇ ਦੇਖਿਆ ਉਹ ਕਿਸੇ ਹੋਰ ਹੀ ਜਗ੍ਹਾ ਤੇ ਆ ਗਈ। ਇਹ ਉਹ ਰਾਸਤਾ ਨਹੀਂ ਸੀ ਜਿੱਧਰੋਂ ਉਹ ਆਈ ਸੀ। ਇੱਥੇ ਦਰੱਖਤ, ਇੱਥੋਂ ਦੇ ਪੱਥਰ, ਸਭ ਕੁਝ ਬੇਗਾਨਾ ਜਿਹਾ ਲੱਗ ਰਿਹਾ ਸੀ। ਉਹ ਰਾਸਤਾ ਭੁੱਲ ਗਈ ਸੀ। ਭੁੱਖ, ਪਿਆਸ ਤੇ ਡਰ ਦੇ ਨਾਲ ਉਸ ਦਾ ਬੁਰਾ ਹਾਲ ਸੀ। ਸੂਰਜ ਢਲਣ ਲੱਗਿਆ ਸੀ ਤੇ ਪਹਾੜਾਂ ਤੇ ਹਨੇਰਾ ਹੋਣ ਲੱਗਿਆ। ਉਹ ਇੱਕ ਵੱਡੇ ਦਰੱਖਤ ਦੇ ਨੀਚੇ ਬੈਠ ਕੇ ਫੁੱਟ-ਫੁੱਟ ਕੇ ਰੋਣ ਲੱਗੀ। ਉਸ ਨੂੰ ਆਪਣੇ ਅੱਬੂ ਤੇ ਅੰਮੀ ਦੀ, ਛੋਟੇ ਭਰਾ ਦੀ ਯਾਦ ਆ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਉਹ ਕਦੇ ਵੀ ਹੁਣ ਆਪਣੇ ਘਰ ਵਾਪਸ ਨਹੀਂ ਜਾ ਸਕੇਗੀ।
ਕੋਈ ਜੰਗਲੀ ਜਾਨਵਰ ਉਸ ਨੂੰ ਆਪਣਾ ਸ਼ਿਕਾਰ ਬਣਾ ਲਵੇਗਾ। ਉਹ ਰੋਂਦੇ-ਰੋਂਦੇ ਉੱਥੇ ਹੀ ਸੌਂ ਗਈ। ਬਾਰਡਰ ਦੇ ਭਾਰਤ ਵਾਲੇ ਪਾਸੇ ਭਾਰਤੀ ਫੌਜ ਦੀ ਇੱਕ ਚੌਂਕੀ ਟਾਈਗਰ ਹਿੱਲ ਪੋਸਟ ਉਚਾਈ ਤੇ ਸਥਿਤ ਸੀ। ਇੱਥੇ ਭਾਰਤੀ ਫੌਜ ਦੇ ਸਿੱਖ ਰੈਜੀਮੈਂਟ ਦੇ ਕੁਝ ਨੌਜਵਾਨ ਦਿਨ ਰਾਤ ਕੜਾਕੇ ਦੀ ਠੰਡ ਦੇਸ਼ ਦੇ ਬਾਰਡਰ ਤੇ ਪਹਿਰਾ ਦਿੰਦੇ ਸੀ। ਇਸ ਪੋਸਟ ਦੇ ਕਮਾਂਡਰ ਸ਼੍ਰੀ ਮੇਜਰ ਕੁਲਵੰਤ ਸਿੰਘ, ਲਗਭਗ 35 ਸਾਲ ਦੇ ਇੱਕ ਅਜਿਹੇ ਅਫਸਰ ਜਿਨ੍ਹਾਂ ਦੇ ਚਿਹਰੇ ਤੇ ਜਿੰਨਾ ਗੁੱਸਾ ਸੀ, ਓਨੇ ਹੀ ਰਹਿਮਦਿਲੀ ਦਿਲ ਦੇ ਵਿੱਚ ਸੀ। ਉਹਨਾਂ ਦੇ ਲਈ ਉਹਨਾਂ ਦੀ ਡਿਊਟੀ ਹੀ ਉਹਨਾਂ ਦਾ ਧਰਮ ਸੀ। ਅਗਲੇ ਦਿਨ ਸਵੇਰੇ ਜਦੋਂ ਸੂਰਜ ਦੀਆਂ ਪਹਿਲੀਆਂ ਕਿਰਨਾਂ ਬਰਫੀਲੀ ਚੋਟੀਆਂ ਤੇ ਪਈ ਤੇ ਮੇਜਰ ਕੁਲਵੰਤ ਸਿੰਘ ਆਪਣੇ ਦੋ ਜਵਾਨਾਂ ਹਵਲਦਾਰ ਜੈ ਸਿੰਘ, ਸਿਪਾਹੀ ਨਰਿੰਦਰ ਦੇ ਨਾਲ ਰੋਜ਼ ਦੀ ਤਰ੍ਹਾਂ ਆਪਣੇ ਬਾਰਡਰ ਤੇ ਦੇਖਣ ਦੇ ਲਈ ਨਿਕਲੇ। ਉਹ ਬੇਹੱਦ ਸਾਵਧਾਨੀ ਨਾਲ ਇੱਕ-ਇੱਕ ਕਦਮ ਸੋਚ ਕੇ ਰੱਖ ਰਹੇ ਸੀ। ਇਹ ਉਹ ਇਲਾਕਾ ਸੀ ਜਿੱਥੇ ਹਰ ਟਾਈਮ ਘੁਸਪੈਠ ਦਾ ਖਤਰਾ ਬਣਿਆ ਰਹਿੰਦਾ ਸੀ। ਉਹ ਆਪਣੀ ਚੌਂਕੀ ਤੋਂ ਕਰੀਬ 1.5 ਕਿਲੋਮੀਟਰ ਦੂਰ ਹੀ ਆਏ ਸੀ। ਹਵਲਦਾਰ ਜੈ ਸਿੰਘ ਨੇ ਆਪਣੀ ਦੂਰਬੀਨ ਤੋਂ ਕੁਝ ਦੇਖਿਆ। "ਸਰ, ਉਹ ਦੇਖੋ, ਉਸ ਦਰਖਤ ਦੇ ਨੀਚੇ ਕੋਈ ਹੈ।" ਮੇਜਰ ਕੁਲਵੰਤ ਸਿੰਘ ਨੇ ਜਲਦੀ ਦੇ ਨਾਲ ਦੂਰਬੀਨ ਆਪਣੀ ਅੱਖਾਂ ਤੇ ਲਾਈ। ਉਹਨਾਂ ਨੇ ਦੇਖਿਆ ਕਿ ਇੱਕ ਕੁੜੀ, ਜਿਹੜੀ ਸ਼ਾਇਦ ਪਾਕਿਸਤਾਨੀ ਲੱਗ ਰਹੀ ਸੀ, ਦਰਅਸਲ ਦਰਖਤ ਦੇ ਨੀਚੇ ਸੌਂ ਰਹੀ ਸੀ। ਉਸ ਦੇ ਕੱਪੜੇ ਫਟੇ ਹੋਏ ਸੀ ਤੇ ਉਹ ਠੰਡ ਦੇ ਨਾਲ ਕੰਬ ਰਹੀ ਸੀ। ਤਿੰਨ ਜਵਾਨ ਉਦੋਂ ਹੀ ਫਾਰਮ 'ਚ ਆ ਗਏ। ਉਹਨਾਂ ਨੇ ਆਪਣੀਆਂ-ਆਪਣੀਆਂ ਬੰਦੂਕਾਂ ਦੀ ਪੋਜੀਸ਼ਨ ਲੈ ਲਈ। ਇਸ ਇਲਾਕੇ ਦੇ ਵਿੱਚ ਕਿਸੇ ਅਣਜਾਣ ਕੁੜੀ ਜਾਂ ਫਿਰ ਵਿਅਕਤੀ ਦਾ ਮਿਲਣਾ ਖਤਰਨਾਕ ਹੋ ਸਕਦਾ ਸੀ। ਮੇਜਰ ਕੁਲਵੰਤ ਸਿੰਘ ਨੇ ਆਪਣੇ ਜਵਾਨਾਂ ਨੂੰ ਇਸ਼ਾਰਾ ਕੀਤਾ ਤੇ ਉਹ ਤਿੰਨੋਂ ਚੁੱਪਚਾਪ ਤੇ ਬਹੁਤ ਹੀ ਸਾਵਧਾਨੀ ਦੇ ਨਾਲ ਉਸ ਦਰਖਤ ਦੇ ਵੱਲ ਚੱਲਣ ਲੱਗੇ। ਜਦੋਂ ਉਹ ਬਿਲਕੁਲ ਨੇੜੇ ਪਹੁੰਚੇ ਤਾਂ ਕੁੜੀ ਦੀ ਨੀਂਦ ਖੁੱਲ੍ਹ ਗਈ। ਉਸ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਭਾਰਤੀ ਫੌਜ ਦੀ ਵਰਦੀ 'ਚ ਹੱਥ 'ਚ ਬੰਦੂਕਾਂ ਲਈ ਤਿੰਨ ਜਵਾਨਾਂ ਨੂੰ ਖੜ੍ਹੇ ਦੇਖਿਆ। ਇੱਕ ਪਲ ਦੇ ਲਈ ਉਸ ਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਇਹ ਹੋ ਕੀ ਰਿਹਾ ਹੈ ਤੇ ਜਿਵੇਂ ਹੀ ਉਸ ਨੇ ਉਹਨਾਂ ਦੀ ਵਰਦੀ ਤੇ ਲੱਗੇ ਹੋਏ ਤਿਰੰਗੇ ਨੂੰ ਦੇਖਿਆ, ਉਸ ਦੇ ਮੂੰਹ ਤੋਂ ਚੀਕ ਨਿਕਲ ਗਈ। ਉਹ ਹਿੰਦੁਸਤਾਨੀ ਫੌਜੀ ਸੀ, ਜਿਨ੍ਹਾਂ ਦੇ ਬਾਰੇ ਉਸ ਨੇ ਸਿਰਫ ਨਫ਼ਰਤ ਤੇ ਡਰ ਦੀਆਂ ਕਹਾਣੀਆਂ ਸੁਣੀਆਂ ਸੀ। ਉਸ ਕੁੜੀ ਦਾ ਪੂਰਾ ਸਰੀਰ ਡਰ ਦੇ ਨਾਲ ਕੰਬਣ ਲੱਗਿਆ। ਉਸ ਨੂੰ ਲੱਗਿਆ ਕਿ ਹੁਣ ਸ਼ਾਇਦ ਉਹ ਉਸ ਨੂੰ ਮਾਰ ਦੇਣਗੇ। ਉਹ ਹੱਥ ਜੋੜ ਕੇ ਰੋਂਦੇ ਹੋਏ ਆਪਣੇ ਮੂੰਹ 'ਚੋਂ ਕੁਝ ਬੋਲਣ ਲੱਗੀ, "ਅੱਬੂ ਅੰਮੀ, ਮੈਂ ਘਰ ਜਾਣਾ ਹੈ, ਮੈਂ ਕੁਝ ਨਹੀਂ ਕੀਤਾ।" ਮੇਜਰ ਕੁਲਵੰਤ ਸਿੰਘ ਨੇ ਉਸ ਕੁੜੀ ਦੀਆਂ ਅੱਖਾਂ ਦੇ ਵਿੱਚ ਮੌਤ ਦਾ ਖੌਫ ਸਾਫ਼-ਸਾਫ਼ ਦੇਖ ਲਿਆ। ਉਹਨਾਂ ਨੇ ਉਦੋਂ ਹੀ ਆਪਣੀ ਬੰਦੂਕ ਨੀਚੇ ਕਰ ਲਈ ਤੇ ਆਪਣੇ ਜਵਾਨਾਂ ਨੂੰ ਵੀ ਏਦਾਂ ਹੀ ਕਰਨ ਦੇ ਲਈ ਇਸ਼ਾਰਾ ਕੀਤਾ। ਉਹਨਾਂ ਨੇ ਬਹੁਤ ਹੀ ਨਰਮ ਤੇ ਹੌਲੀ ਜਿਹੀ ਪੁੱਛਿਆ, "ਡਰ ਨਾ ਧੀਏ, ਅਸੀਂ ਤੈਨੂੰ ਕੁਝ ਨਹੀਂ ਕਹਾਂਗੇ। ਤੂੰ ਕੌਣ ਹੈ ਤੇ ਇੱਥੇ ਇਕੱਲੀ ਕੀ ਕਰ ਰਹੀ ਹੈ?" ਕਲਮਾ ਨੇ ਜਦੋਂ ਉਹਨਾਂ ਦੀ ਆਵਾਜ਼ 'ਚ ਗੁੱਸਾ ਨਹੀਂ ਬਲਕਿ ਇੱਕ ਆਪਣਾਪਨ ਦਾ ਅਹਿਸਾਸ ਮਹਿਸੂਸ ਕੀਤਾ ਤਾਂ ਉਸ ਦੀਆਂ ਹਿਚਕੀਆਂ ਹੋਰ ਵੀ ਤੇਜ਼ ਹੋ ਗਈਆਂ। ਉਸ ਨੇ ਰੋਂਦੇ ਕੁਰਲਾਉਂਦੇ ਹੋਏ ਆਪਣੀ ਟੁੱਟੀ-ਫੁੱਟੀ ਜ਼ੁਬਾਨ ਦੇ ਨਾਲ ਪੂਰੀ ਕਹਾਣੀ ਸੁਣਾ ਦਿੱਤੀ, ਕਿਵੇਂ ਉਹ ਆਪਣੀ ਬੱਕਰੀ ਨੂਰੀ ਦੇ ਪਿੱਛੇ ਭੱਜਦੇ-ਭੱਜਦੇ ਧੁੰਦ 'ਚ ਰਾਸਤਾ ਭਟਕ ਗਈ। ਮੇਜਰ ਕੁਲਵੰਤ ਸਿੰਘ ਤੇ ਉਹਨਾਂ ਦੇ ਜਵਾਨ ਸਮਝ ਗਏ ਕਿ ਇਹ ਘੁਸਪੈਠੀਆ ਨਹੀਂ ਬਲਕਿ ਇੱਕ ਮਾਸੂਮ ਬੱਚੀ ਹੈ।
ਜਿਹੜੀ ਗਲਤੀ ਦੇ ਨਾਲ ਸਰਹੱਦ ਪਾਰ ਕਰ ਗਈ। ਮੇਜਰ ਕੁਲਵੰਤ ਸਿੰਘ ਦਾ ਦਿਲ ਝੰਜੋੜਿਆ ਗਿਆ। ਉਹਨਾਂ ਨੇ ਦੇਖਿਆ ਕਿ ਉਹ ਪਿਆਸ ਤੇ ਭੁੱਖ ਦੇ ਨਾਲ ਤੜਫ ਰਹੀ ਹੈ। ਉਹਨਾਂ ਨੇ ਆਪਣੇ ਬੈਗ 'ਚੋਂ ਪਾਣੀ ਦੀ ਬੋਤਲ ਕੱਢੀ ਤੇ ਉਸ ਨੂੰ ਦਿੱਤੀ। ਕਲਮਾ ਨੇ ਡਰਦੇ-ਡਰਦੇ ਪਾਣੀ ਪੀਤਾ। ਫਿਰ ਸਿਪਾਹੀ ਨਰਿੰਦਰ ਨੇ ਆਪਣੀ ਜੇਬ 'ਚੋਂ ਇੱਕ ਚਾਕਲੇਟ ਕੱਢੀ ਤੇ ਉਸ ਵੱਲ ਕੀਤੀ। ਕਲਮਾ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਚਾਕਲੇਟ ਨਹੀਂ ਦੇਖੀ ਸੀ। ਉਸ ਨੇ ਡਰਦੇ ਹੋਏ ਚਾਕਲੇਟ ਨੂੰ ਫੜਿਆ ਤੇ ਇੱਕ ਛੋਟਾ ਜਿਹਾ ਟੁਕੜਾ ਮੂੰਹ 'ਚ ਰੱਖਿਆ। ਮਿੱਠੇ ਸਵਾਦ ਦੇ ਨਾਲ ਸ਼ਾਇਦ ਇਨਸਾਨੀਅਤ ਦੀ ਮਿਠਾਸ ਵੀ ਉਸ ਦੇ ਅੰਦਰ ਘੁਲ ਰਹੀ ਸੀ। ਉਸ ਦਾ ਡਰ ਹੁਣ ਹੌਲੀ-ਹੌਲੀ ਘੱਟ ਹੋ ਗਿਆ। ਮੇਜਰ ਕੁਲਵੰਤ ਸਿੰਘ ਨੇ ਆਪਣੇ ਵਾਇਰਲੈਸ ਸੈੱਟ ਤੇ ਆਪਣੀ ਪੋਸਟ ਤੇ ਸੰਪਰਕ ਕੀਤਾ। ਉਹਨਾਂ ਨੇ ਪੂਰੀ ਸਥਿਤੀ ਦੱਸੀ। ਉਹਨਾਂ ਨੇ ਕਿਹਾ ਕਿ ਉਹ ਬੱਚੇ ਨੂੰ ਲੈ ਕੇ ਪੋਸਟ ਤੇ ਆ ਰਹੇ ਨੇ। ਜਦੋਂ ਉਹ ਕਲਮਾ ਨੂੰ ਲੈ ਕੇ ਆਪਣੀ ਪੋਸਟ ਤੇ ਪਹੁੰਚੇ ਤੇ ਉੱਥੇ ਖੜ੍ਹੇ ਬਾਕੀ ਦੇ ਜਵਾਨ ਵੀ ਉਸ ਨੂੰ ਦੇਖ ਕੇ ਹੈਰਾਨ ਹੋ ਗਏ। ਮੇਜਰ ਕੁਲਵੰਤ ਸਿੰਘ ਨੇ ਉਸ ਕੁੜੀ ਨੂੰ ਆਪਣੇ ਗਰਮ ਕਮਰੇ ਦੇ ਵਿੱਚ ਬਿਠਾਇਆ। ਪੋਸਟ ਦੇ ਰਸੋਈਏ ਨੇ ਜਲਦੀ-ਜਲਦੀ ਉਸ ਦੇ ਲਈ ਗਰਮ-ਗਰਮ ਆਲੂ ਦੇ ਪਰੌਂਠੇ ਦੇ ਨਾਲ ਚਾਹ ਬਣਾਈ। ਜਦੋਂ ਕਲਮਾ ਨੇ ਕਈ ਘੰਟਿਆਂ ਦੀ ਭੁੱਖ ਤੋਂ ਬਾਅਦ ਗਰਮ-ਗਰਮ ਪਰੌਂਠਾ ਖਾਇਆ, ਉਦੋਂ ਹੀ ਉਸ ਨੂੰ ਲੱਗਿਆ ਕਿ ਉਹ ਉਸ ਦੀ ਜ਼ਿੰਦਗੀ ਦਾ ਸਭ ਤੋਂ ਵਧੀਆ ਖਾਣਾ ਹੈ। ਜਵਾਨਾਂ ਨੇ ਉਸ ਨੂੰ ਇੱਕ ਮੋਟੀ ਜੈਕਟ ਤੇ ਇੱਕ ਕੰਬਲ ਦਿੱਤਾ। ਉਹ ਸਾਰੇ ਕੁੜੀ ਦੇ ਨਾਲ ਬਹੁਤ ਹੀ ਪਿਆਰ ਦੇ ਨਾਲ ਗੱਲ ਕਰ ਰਹੇ ਸੀ। ਕੋਈ ਉਸ ਨੂੰ ਉਸ ਦੇ ਪਿੰਡ ਦੇ ਬਾਰੇ ਪੁੱਛ ਰਿਹਾ ਸੀ ਤੇ ਕੋਈ ਉਸ ਦੇ ਛੋਟੇ ਭਰਾ ਦੇ ਬਾਰੇ। ਕਲਮਾ ਹੈਰਾਨ ਸੀ। ਇਹ ਉਹ ਹਿੰਦੁਸਤਾਨੀ ਫੌਜੀ ਨਹੀਂ ਸੀ ਜਿਨ੍ਹਾਂ ਦੇ ਬਾਰੇ ਉਸ ਨੇ ਡਰਾਵਣੀਆਂ ਕਹਾਣੀਆਂ ਸੁਣੀਆਂ ਸੀ। ਇਹ ਤਾਂ ਬਹੁਤ ਵਧੀਆ, ਬਹੁਤ ਨੇਕ ਦਿਲ ਇਨਸਾਨ ਸੀ। ਉਹ ਭੁੱਲ ਗਈ ਸੀ ਕਿ ਉਹ ਭਾਰਤ ਵਿੱਚ ਹੈ। ਉਸ ਨੂੰ ਲੱਗ ਰਿਹਾ ਸੀ ਕਿ ਜਿਵੇਂ ਉਹ ਆਪਣੇ ਹੀ ਘਰ, ਆਪਣੇ ਭਰਾਵਾਂ ਦੇ ਵਿੱਚ ਬੈਠੀ ਹੈ। ਹੁਣ ਮੇਜਰ ਕੁਲਵੰਤ ਸਿੰਘ ਦੇ ਸਾਹਮਣੇ ਬਹੁਤ ਵੱਡੀ ਚੁਣੌਤੀ ਤੇ ਇੱਕ ਬਹੁਤ ਵੱਡਾ ਫੈਸਲਾ ਲੈਣ ਦਾ ਵਕਤ ਸੀ। ਪ੍ਰੋਟੋਕੋਲ ਦੇ ਮੁਤਾਬਿਕ ਉਸ ਨੇ ਇਸ ਕੁੜੀ ਨੂੰ ਆਪਣੇ ਵੱਡੇ ਅਫਸਰਾਂ ਦੇ ਹਵਾਲੇ ਕਰਨਾ ਸੀ। ਫਿਰ ਇੱਕ ਲੰਬੀ ਕਾਨੂੰਨੀ ਤੇ ਡਿਪਲੋਮੈਟਿਕ ਪ੍ਰੋਸੈਸ ਸ਼ੁਰੂ ਹੋਣਾ ਸੀ, ਜਿਸ ਦੇ ਵਿੱਚ ਮਹੀਨੇ, ਸ਼ਾਇਦ ਸਾਲ ਵੀ ਲੱਗ ਸਕਦੇ ਸੀ। ਉਸ ਪ੍ਰੋਸੈਸ ਦੇ ਦੌਰਾਨ ਇਸ ਮਾਸੂਮ ਬੱਚੀ ਨੂੰ ਪਤਾ ਨਹੀਂ ਕਿਹੜੀ-ਕਿਹੜੀ ਪੁੱਛਗਿੱਛ ਅਤੇ ਮਾਨਸਿਕ ਦਰਦ ਦੇ ਨਾਲ ਗੁਜ਼ਰਨਾ ਪੈਂਦਾ। ਮੇਜਰ ਕੁਲਵੰਤ ਸਿੰਘ ਦਾ ਜ਼ਮੀਰ ਇਹ ਮੰਨਣ ਦੇ ਲਈ ਤਿਆਰ ਨਹੀਂ ਸੀ। ਮੇਜਰ ਕੁਲਵੰਤ ਸਿੰਘ ਨੇ ਉਸ ਕੁੜੀ ਦੀਆਂ ਅੱਖਾਂ ਦੇ ਵਿੱਚ ਘਰ ਜਾਣ ਦੀ ਤੜਫ ਦੇਖੀ। ਉਹਨਾਂ ਨੇ ਉਸ ਦੇ ਮਾਤਾ-ਪਿਤਾ ਦੇ ਦਰਦ ਦਾ ਅੰਦਾਜ਼ਾ ਲਗਾ ਲਿਆ ਸੀ, ਜਿਹੜੇ ਆਪਣੀ ਧੀ ਨੂੰ ਮਰਿਆ ਹੋਇਆ ਸਮਝ ਕੇ ਦੁਖੀ ਹੋ ਰਹੇ ਹੋਣਗੇ। ਉਹਨਾਂ ਨੇ ਇੱਕ ਅਜਿਹਾ ਫੈਸਲਾ ਲਿਆ ਜਿਹੜਾ ਉਹਨਾਂ ਦੀ ਨੌਕਰੀ ਤੇ ਉਹਨਾਂ ਦੇ ਕੈਰੀਅਰ ਦੇ ਲਈ ਬਹੁਤ ਹੀ ਖਤਰਨਾਕ ਹੋ ਸਕਦਾ ਸੀ। ਉਹਨਾਂ ਨੇ ਫੈਸਲਾ ਕੀਤਾ ਕਿ ਉਹ ਉਸ ਬੱਚੀ ਨੂੰ ਉਸੇ ਰਾਸਤੇ ਤੋਂ ਚੁੱਪਚਾਪ ਵਾਪਸ ਉਸ ਦੇ ਘਰ ਭੇਜਣਗੇ। ਇਹ ਇਨਸਾਨੀਅਤ ਦਾ ਪ੍ਰੋਟੋਕੋਲ ਸੀ, ਜਿਹੜਾ ਕਿਸੇ ਵੀ ਦੇਸ਼ ਦੇ ਕਾਨੂੰਨ ਤੋਂ ਉੱਤੇ ਸੀ। ਉਹਨਾਂ ਨੇ ਆਪਣੇ ਕਮਾਂਡਿੰਗ ਅਫਸਰ ਕਰਨਲ ਵਰਮਾ ਦੇ ਨਾਲ ਹੌਟਲਾਈਨ ਤੇ ਸੰਪਰਕ ਕੀਤਾ। ਕਰਨਲ ਵਰਮਾ ਇੱਕ ਸੁਲਝੇ ਹੋਏ ਅਫਸਰ ਸੀ। ਮੇਜਰ ਕੁਲਵੰਤ ਸਿੰਘ ਨੇ ਉਹਨਾਂ ਨੂੰ ਪੂਰੀ ਸਥਿਤੀ ਬਿਨਾਂ ਕੁਝ ਲੁਕੋਏ ਦੱਸੀ ਤੇ ਆਪਣੇ ਇਰਾਦਾ ਵੀ ਦੱਸਿਆ। ਕਰਨਲ ਵਰਮਾ ਕੁਝ ਦੇਰ ਦੇ ਲਈ ਚੁੱਪ ਹੋ ਗਏ। ਫਿਰ ਉਹਨਾਂ ਨੇ ਇੱਕ ਹੋਂਕਾ ਲੈ ਕੇ ਕਿਹਾ, "ਕੁਲਵੰਤ, ਜੋ ਤੂੰ ਕਰਨ ਜਾ ਰਿਹਾ ਹੈ, ਉਹ ਬਹੁਤ ਖਤਰਨਾਕ ਹੈ। ਜੇਕਰ ਕੋਈ ਵੀ ਛੋਟੀ ਜਿਹੀ ਗਲਤੀ ਹੋਈ ਤਾਂ ਦੋਵੇਂ ਦੇਸ਼ਾਂ ਦੇ ਵਿੱਚ ਇੱਕ ਮੁੱਦਾ ਖੜ੍ਹਾ ਹੋ ਸਕਦਾ ਹੈ।"
ਮੈਂ ਜਾਣਦਾ ਹਾਂ ਸਰ, ਪਰ ਮੈਂ ਇਸ ਧੀ ਦੀ ਜ਼ਿੰਦਗੀ ਨੂੰ ਬਿਊਰੋਕਰੈਟਿਕ ਫਾਈਲਾਂ 'ਚ ਬਰਬਾਦ ਹੁੰਦੇ ਹੋਏ ਨਹੀਂ ਦੇਖ ਸਕਦਾ। ਠੀਕ ਹੈ, ਕਰਨਲ ਵਰਮਾ ਨੇ ਕਿਹਾ, ਮੈਨੂੰ ਤੇਰੇ ਤੇ ਤੇਰੀ ਜੱਜਮੈਂਟ ਤੇ ਪੂਰਾ ਭਰੋਸਾ ਹੈ। ਮੈਂ ਉੱਤੇ ਗੱਲ ਕਰਦਾ ਹਾਂ, ਤੁਸੀਂ ਤਿਆਰੀ ਕਰੋ। ਪਰ ਇੱਕ ਗੱਲ ਯਾਦ ਰੱਖਣਾ ਕੁਲਵੰਤ, ਤੇਰੀ ਤੇ ਤੇਰੇ ਜਵਾਨਾਂ ਦੀ ਸੁਰੱਖਿਆ ਸਭ ਤੋਂ ਪਹਿਲਾਂ ਹੈ। ਮੇਜਰ ਕੁਲਵੰਤ ਸਿੰਘ ਨੇ ਉਦੋਂ ਹੀ ਪਾਕਿਸਤਾਨ ਦੇ ਰੇਂਜ ਦੇ ਆਪਣੇ ਅਧਿਕਾਰੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਇਹ ਇੱਕ ਬਹੁਤ ਹੀ ਔਖੀ ਪ੍ਰਕਿਰਿਆ ਸੀ। ਦੋਵੇਂ ਪਾਸਿਓਂ ਫੀਲਡ ਕਮਾਂਡਰਾਂ ਦੇ ਵਿੱਚ ਇੱਕ ਹੋਟਲਾਈਨ ਸੰਪਰਕ ਹੁੰਦਾ ਹੈ। ਬਹੁਤ ਕੋਸ਼ਿਸ਼ਾਂ ਤੋਂ ਬਾਅਦ ਸੰਪਰਕ ਹੋ ਗਿਆ। ਮੇਜਰ ਕੁਲਵੰਤ ਸਿੰਘ ਨੇ ਪਾਕਿਸਤਾਨੀ ਅਫਸਰ ਕੈਪਟਨ ਬਿਲਾਲ ਨੂੰ ਪੂਰੀ ਗੱਲ ਦੱਸੀ। ਕੈਪਟਨ ਬਿਲਾਲ ਨੂੰ ਪਹਿਲਾਂ ਤਾਂ ਯਕੀਨ ਨਹੀਂ ਹੋਇਆ। ਉਸ ਨੂੰ ਲੱਗਿਆ ਕਿ ਇਹ ਕੋਈ ਚਾਲ ਹੋ ਸਕਦੀ ਹੈ, ਪਰ ਮੇਜਰ ਕੁਲਵੰਤ ਸਿੰਘ ਦੀ ਆਵਾਜ਼ 'ਚ ਜਿਹੜੀ ਸੱਚਾਈ ਤੇ ਇਮਾਨਦਾਰੀ ਸੀ, ਉਸ ਨੇ ਬਿਲਾਲ ਨੂੰ ਸੋਚਣ ਤੇ ਮਜਬੂਰ ਕਰ ਦਿੱਤਾ। ਮੇਜਰ ਕੁਲਵੰਤ ਨੇ ਕਿਹਾ, ਕੈਪਟਨ, ਮੈਂ ਤੁਹਾਨੂੰ ਜ਼ੁਬਾਨ ਦਿੰਦਾ ਹਾਂ, ਅਸੀਂ ਸਿਰਫ ਇਸ ਬੱਚੀ ਨੂੰ ਇਹਦੇ ਮਾਂ-ਬਾਪ ਤੱਕ ਪਹੁੰਚਾਉਣਾ ਚਾਹੁੰਦੇ ਹਾਂ, ਇਨਸਾਨੀਅਤ ਦੇ ਕਰਕੇ। ਆਖਰਕਾਰ ਕੈਪਟਨ ਬਿਲਾਲ ਮੰਨ ਗਿਆ। ਪੱਕਾ ਹੋਇਆ ਕਿ ਅਗਲੇ ਦਿਨ ਸਵੇਰੇ 10 ਵਜੇ ਦੋਵੇਂ ਦੇਸ਼ਾਂ ਦੀ ਸੈਨਾ ਅਮਨ ਸੇਤੂ ਦੇ ਕੋਲ ਜਿਹੜਾ ਇੱਕ ਲੋ ਮੇਨ ਦਾ ਇਲਾਕਾ ਸੀ, ਉੱਥੇ ਮਿਲਣਗੇ ਤੇ ਬੱਚੀ ਨੂੰ ਦਿੱਤਾ ਜਾਵੇਗਾ। ਅਗਲੇ ਦਿਨ ਸਵੇਰੇ ਭਾਰਤੀ ਸੈਨਾ ਦੀ ਇੱਕ ਜੀਪ 'ਚ, ਜਿਸ ਤੇ ਚਿੱਟਾ ਝੰਡਾ ਲੱਗਿਆ ਹੋਇਆ ਸੀ, ਕਲਮਾ ਨੂੰ ਲੈ ਕੇ ਅਮਨ ਸੇਤੂ ਦੇ ਵੱਲ ਗਏ। ਜੀਪ 'ਚ ਮੇਜਰ ਕੁਲਵੰਤ ਸਿੰਘ ਆਪ ਸੀ। ਉਹਨਾਂ ਨੇ ਆਪਣੇ ਵੱਲੋਂ ਕਲਮਾ ਨੂੰ ਬਹੁਤ ਸਾਰੀਆਂ ਚਾਕਲੇਟ ਤੇ ਉਸਦੇ ਛੋਟੇ ਭਰਾ ਦੇ ਲਈ ਕੁਝ ਖਿਡੌਣੇ ਵੀ ਦਿੱਤੇ। ਕਲਮਾ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਉਹ ਇਹਨਾਂ ਫਰਿਸ਼ਤੇ ਜਿਹੇ ਇਨਸਾਨਾਂ ਨੂੰ ਛੱਡ ਕੇ ਜਾਣਾ ਨਹੀਂ ਚਾਹੁੰਦੀ ਸੀ। ਜਦੋਂ ਉਹ ਤੈਅ ਕੀਤੀ ਹੋਈ ਜਗ੍ਹਾ ਤੇ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਇਸ ਤਰ੍ਹਾਂ ਸਰਹੱਦ ਦੇ ਉਸ ਪਾਰ ਰੇਂਜ ਦੀ ਇੱਕ ਟੁਕੜੀ ਕੈਪਟਨ ਬਿਲਾਲ ਦੇ ਕੋਲ ਖੜ੍ਹੀ ਸੀ ਤੇ ਉਹਨਾਂ ਦੇ ਕੋਲ ਖੜ੍ਹੇ ਸੀ ਇੱਕ ਰੋਂਦੇ ਬਿਲਕਦੇ ਹੋਏ ਜੋੜਾ, ਕਲਮਾ ਦੇ ਅੱਬੂ ਤੇ ਅੰਮੀ। ਜਿਵੇਂ ਹੀ ਕਲਮਾ ਨੇ ਆਪਣੀ ਮਾਂ ਤੇ ਬਾਪ ਨੂੰ ਦੇਖਿਆ ਤਾਂ ਉਹ ਜੀਪ ਤੋਂ ਉਤਰ ਕੇ ਆਪਣੇ ਮਾਤਾ-ਪਿਤਾ ਦੇ ਵੱਲ ਭੱਜੀ। ਉਹ ਤਿੰਨੋਂ ਇੱਕ ਦੂਜੇ ਦੇ ਨਾਲ ਲਿਪਟ ਕੇ ਏਦਾਂ ਰੋ ਰਹੇ ਸੀ ਜਿਵੇਂ ਉਹਨਾਂ ਨੂੰ ਕਾਫੀ ਸਾਲਾਂ ਤੋਂ ਬਾਅਦ ਆਪਣੀ ਖੋਈ ਹੋਈ ਖੁਸ਼ੀ ਵਾਪਸ ਮਿਲ ਗਈ ਹੋਵੇ। ਇਹ ਇੱਕ ਅਜਿਹਾ ਭਾਵੁਕ ਟਾਈਮ ਸੀ ਜਿਸ ਨੂੰ ਦੇਖ ਕੇ ਦੋਵੇਂ ਪਾਸੇ ਖੜ੍ਹੇ ਹੋਏ ਫੌਜੀਆਂ ਦੀਆਂ ਅੱਖਾਂ ਵੀ ਨਮ ਹੋ ਗਈਆਂ। ਬਿਲਾਲ ਅਹਿਮਦ ਤੇ ਨਾਮਿਤਾ ਆਪਣੀ ਧੀ ਨੂੰ ਸਹੀ ਸਲਾਮਤ ਦੇਖ ਕੇ ਮੇਜਰ ਕੁਲਵੰਤ ਸਿੰਘ ਦੇ ਪੈਰਾਂ ਦੇ ਵਿੱਚ ਡਿੱਗ ਗਏ। ਤੁਸੀਂ ਸਾਡੇ ਲਈ ਰੱਬ ਬਣ ਕੇ ਆਏ ਹੋ। ਅਸੀਂ ਤਾਂ ਸੋਚ ਲਿਆ ਸੀ ਕਿ ਅਸੀਂ ਆਪਣੀ ਧੀ ਨੂੰ ਹਮੇਸ਼ਾ ਦੇ ਲਈ ਖੋ ਦਿੱਤਾ। ਮੇਜਰ ਕੁਲਵੰਤ ਸਿੰਘ ਨੇ ਉਹਨਾਂ ਨੂੰ ਚੁੱਕਿਆ ਤੇ ਗਲ ਨਾਲ ਲਾ ਲਿਆ। ਇਹ ਸਾਡਾ ਫਰਜ਼ ਸੀ ਭਾਈ ਸਾਹਿਬ। ਧੀ ਭਾਵੇਂ ਹਿੰਦੁਸਤਾਨ ਦੀ ਹੋਵੇ, ਭਾਵੇਂ ਪਾਕਿਸਤਾਨ ਦੀ, ਧੀ ਤਾਂ ਧੀ ਹੁੰਦੀ ਹੈ। ਕੈਪਟਨ ਬਿਲਾਲ, ਜਿਹੜਾ ਹੁਣ ਤੱਕ ਇਹ ਸਾਰਾ ਕੁਝ ਚੁੱਪਚਾਪ ਦੇਖ ਰਿਹਾ ਸੀ, ਉਹ ਹੌਲੀ-ਹੌਲੀ ਚੱਲ ਕੇ ਮੇਜਰ ਕੁਲਵੰਤ ਸਿੰਘ ਦੇ ਕੋਲ ਆਇਆ। ਉਸ ਨੇ ਮੇਜਰ ਕੁਲਵੰਤ ਸਿੰਘ ਦੀਆਂ ਅੱਖਾਂ 'ਚ ਦੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਨਫ਼ਰਤ ਨਹੀਂ, ਬਲਕਿ ਇੱਕ ਇੱਜ਼ਤ ਸੀ। ਉਸ ਨੇ ਪੂਰੀ ਤਾਕਤ ਦੇ ਨਾਲ ਮੇਜਰ ਕੁਲਵੰਤ ਸਿੰਘ ਨੂੰ ਸਲੂਟ ਮਾਰਿਆ।
ਇਹ ਸਲੂਟ ਸਿਰਫ ਇੱਕ ਪਾਕਿਸਤਾਨੀ ਅਫਸਰ ਦਾ ਇੱਕ ਹਿੰਦੁਸਤਾਨੀ ਅਫਸਰ ਨੂੰ ਨਹੀਂ ਸੀ, ਇਹ ਇੱਕ ਇਨਸਾਨ ਦਾ ਦੂਜਾ ਇਨਸਾਨ ਦੀ ਇਨਸਾਨੀਅਤ ਨੂੰ ਸਲਾਮ ਸੀ। ਮੇਜਰ ਕੁਲਵੰਤ ਸਿੰਘ ਨੇ ਵੀ ਮੁਸਕਰਾਉਂਦੇ ਹੋਏ ਉਹਨਾਂ ਦੀ ਓਨੀ ਹੀ ਇੱਜ਼ਤ ਦੇ ਨਾਲ ਸਲੂਟ ਦਾ ਜਵਾਬ ਦਿੱਤਾ। ਉਸ ਦਿਨ ਉਸ ਸਰਹੱਦ ਤੇ ਕੁਝ ਦੇਰ ਲਈ ਬੰਦੂਕਾਂ ਦਾ ਰੌਲਾ ਨਹੀਂ, ਬਲਕਿ ਇਨਸਾਨੀਅਤ ਦੀ ਆਵਾਜ਼ ਗੂੰਜ ਰਹੀ ਸੀ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਨਸਾਨੀਅਤ ਹੀ ਦੁਨੀਆ ਦਾ ਸਭ ਤੋਂ ਵੱਡਾ ਮਜ਼ਹਬ ਹੈ। ਇਹ ਕਿਸੇ ਵੀ ਸਰਹੱਦ, ਕਿਸੇ ਧਰਮ ਜਾਂ ਫਿਰ ਕਿਸੇ ਵਰਦੀ ਦੀ ਮੁਹਤਾਜ ਨਹੀਂ ਹੁੰਦੀ। ਭਾਰਤੀ ਫੌਜ ਦੇ ਉਹਨਾਂ ਜਵਾਨਾਂ ਨੇ ਇਹ ਸਾਬਿਤ ਕਰ ਦਿੱਤਾ ਕਿ ਉਹ ਦੇਸ਼ ਦੇ ਜ਼ਮੀਨ ਦੇ ਹੀ ਨਹੀਂ, ਬਲਕਿ ਇਨਸਾਨੀਅਤ ਦੇ ਵੀ ਸੱਚੇ ਰਕਸ਼ਕ ਨੇ। ਉਹਨਾਂ ਨੇ ਨਫ਼ਰਤ ਦੀ ਅੱਗ 'ਚ ਮੁਹੱਬਤ ਤੇ ਰਹਿਮਦਿਲੀ ਦਾ ਇੱਕ ਅਜਿਹਾ ਪੁਲ ਬਣਾਇਆ, ਜਿਸ ਤੇ ਚੱਲ ਕੇ ਇਨਸਾਨੀਅਤ ਖੁਦ ਨੂੰ ਵਧੀਆ ਮਹਿਸੂਸ ਕਰ ਰਹੀ ਹੈ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕਮੈਂਟਾਂ ਦੇ ਵਿੱਚ ਦੱਸਿਓ ਕਿ ਸਾਡੇ ਭਾਰਤੀ ਫੌਜ ਦਾ ਕਿਹੜਾ ਵਕਤ, ਕਿਹੜੀ ਚੀਜ਼ ਵਧੀਆ ਲੱਗੀ। ਇਸ ਕਹਾਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਇਨਸਾਨ ਤੱਕ ਇਹ ਸੰਦੇਸ਼ ਪਹੁੰਚ ਸਕੇ, ਕਿਉਂਕਿ ਇਹ ਆਪਣੇ ਆਮ ਲੋਕਾਂ ਦੇ ਰੌਲੇ ਨਹੀਂ, ਇਹ ਤਾਂ ਵੱਡੇ ਵੱਡੇ ਲੀਡਰਾਂ ਦੇ, ਸਿਆਸਤਦਾਨਾਂ ਦੇ, ਸਰਕਾਰਾਂ ਦੇ ਰੌਲੇ ਨੇ। ਸੋ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਕਰ ਲੈਣਾ ਅਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਵੱਡੀ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।